ਤੁਸੀਂ ਜੁੜੇ ਹੋ ਨਿਰਪੱਖ ਪੋਸਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਰੋਜ਼ਾਨਾ ਦੀ ਤਰ੍ਹਾਂ ਲੈ ਕੇ ਹਾਜ਼ਰ ਹੈ ਪ੍ਰੋਗਰਾਮ Nirpakh Talk। Punjab ਦੇ ਵਿੱਚ ਬਹੁਤ ਸਾਰੀਆਂ ਖਬਰਾਂ ਅੱਜ ਪੰਜਾਬ ਦੀਆਂ ਅਜਿਹੀਆਂ ਨੇ, ਜਿਵੇਂ ਕੱਲ ਆਪਾਂ ਗੱਲ ਕੀਤੀ ਸੀ ਕਿ ਸਿਆਸਤ ਭਖੀ ਹੋਈ ਹੈ, ਅੱਜ ਵੀ ਸਿਆਸਤ ਭਖੀ ਹੋਈ ਹੈ। ਦੋ ਤਿੰਨ ਕਰੰਟ ਨਿਊਜ਼ ਨੇ। ਸੀਐਮ ਭਗਵੰਤ ਮਾਨ ਠੀਕ ਹੋਏ ਨੇ ਤੇ ਅੱਜ ਹੀ ਉਹਨਾਂ ਦੁਆਰਾ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਪੰਜਾਬ ਵਾਸੀਆਂ ਦੇ ਲਈ, ਖਾਸ ਕਰਕੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕ ਹੈ ਉਹਨਾਂ ਦੇ ਲਈ ਉਹਨਾਂ ਨੇ ਰਾਹਤ ਪੈਕੇਜ ਜੋ ਦਿੱਤਾ ਉਸ ਦੇ ਬਾਰੇ ਵੀ ਗੱਲ ਕਰਾਂਗੇ ਕਿ ਕਿੰਨੇ ਕਿੰਨੇ ਪੈਸੇ ਜਿਹੜੇ ਦਿੱਤੇ ਜਾਣਗੇ ਤੇ ਉਹਨਾਂ ਨੇ ਕਿਹਾ ਜਲਦੀ ਮਿਲ ਜਾਏਗਾ। ਉਸ ਤੋਂ ਇਲਾਵਾ ਵਿਧਾਇਕ ਜਿਹੜੇ ਲਾਲਪੁਰਾ, ਉਹਨਾਂ ਦੇ ਨਾਲ ਜੁੜੀ ਹੋਈ ਕਰੰਟ ਖਬਰ ਹੈ ਕਿ ਉਹਨਾਂ ਨੂੰ ਸਜ਼ਾ ਹੋ ਗਈ ਹੈ। ਇਸ ਤੋਂ ਇਲਾਵਾ ਆਪਾਂ ਸ਼੍ਰੋਮਣੀ ਕਮੇਟੀ ਦੀ ਵੀ ਗੱਲ ਕਰਾਂਗੇ ਤੇ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ। ਸਰ, ਤੁਹਾਡਾ ਸਵਾਗਤ ਹੈ ਨਿਰਪੱਖ ਪੋਸਟ ਤੇ।
ਧੰਨਵਾਦ ਰਾਜਵਿੰਦਰ। ਨਿਰਪੱਖ ਪੋਸਟ ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਜਗਸੀਰ ਸਰ, ਖਬਰਾਂ ਤਾਂ ਵੈਸੇ ਸਾਰੀਆਂ ਇੰਪੋਰਟੈਂਟ ਹੈ, ਪਰ ਕਿਉਂਕਿ ਜਿਹੜਾ ਕਰੰਟ ਇਸ਼ੂ ਚੱਲ ਰਿਹਾ, ਕਾਫੀ ਟਾਈਮ ਦੀਆਂ ਲੋਕਾਂ ਦੀਆਂ ਨਜ਼ਰਾਂ ਅੱਜ ਸਵੇਰ ਤੋਂ ਲੱਗੀਆਂ ਹੋਈਆਂ ਸੀ ਅਦਾਲਤ ਦੇ ਉਸ ਫੈਸਲੇ ਤੇ ਕਿ ਵਿਧਾਇਕ ਲਾਲਪੁਰਾ ਜਿਹੜੇ ਉਹਨਾਂ ਨੂੰ ਕਿੰਨੀ ਸਜ਼ਾ ਹੋ ਸਕਦੀ ਹੈ। ਪਰ ਇਹਦੇ ਵਿੱਚ ਇਹ ਅਹਿਮ ਹੈ ਕਿ ਸਜ਼ਾ ਬੇਸ਼ੱਕ ਉਹਨਾਂ ਨੂੰ ਹੋ ਚੁੱਕੀ ਹੈ, ਹੁਣ ਸਾਰੀ ਜਿਹੜੀ ਡਿਸਕਸ਼ਨ ਹੈ ਇਸ ਗੱਲ ਤੇ ਲੱਗੀ ਹੋਈ ਹੈ ਕਿ ਕੀ ਆਪਣਾ ਅਹੁਦਾ ਉਹ ਬਚਾ ਸਕਣਗੇ, ਕਿਉਂਕਿ ਜੇਕਰ ਕਾਨੂੰਨੀ ਦਾਅ ਪੇਚ ਦੀ ਅਸੀਂ ਗੱਲ ਕਰੀਏ ਤਾਂ ਦੋ ਸਾਲ ਅਗਰ ਕਿਸੇ ਨੂੰ ਵੀ ਸਜ਼ਾ ਹੁੰਦੀ ਹੈ ਤਾਂ ਉਸ ਦਾ ਵਿਧਾਇਕੀ ਦਾ ਅਹੁਦਾ ਖਤਮ ਹੋ ਜਾਏਗਾ। ਕੀ ਕਹੋਗੇ ਤੁਸੀਂ?
ਇਹਦੇ ਚ ਵਾਕਈ ਜਿਹੜਾ ਤੁਸੀਂ ਜ਼ਿਕਰ ਕੀਤਾ ਵੀ ਦੋ ਸਾਲ ਤੋਂ ਵੱਧ ਕਿਸੇ ਐਮ ਐਲ ਏ ਨੂੰ ਜਾਂ ਕਿਸੇ ਵੀ ਇਲੈਕਟਡ ਬੰਦੇ ਨੂੰ, ਭਾਵੇਂ ਚਾਹੇ ਐਮ ਐਲ ਏ ਹੈ, ਚਾਹੇ ਉਹ ਐਮ ਪੀ ਹੈ, ਚਾਹੇ ਉਹ ਕਾਉਂਸਲਰ ਹੈ ਜਾਂ ਉਹ ਐਮ ਸੀ ਹੈ ਜਾਂ ਸਰਪੰਚ ਹੈ, ਕੋਈ ਵੀ ਜਿਹੜਾ ਇਲੈਕਟਡ ਬੰਦਾ ਹੈਗਾ, ਉਹਨੂੰ ਜੇ ਦੋ ਸਾਲ ਤੋਂ ਵੱਧ ਜਿਹੜੀ ਸਜ਼ਾ ਹੋ ਜਾਂਦੀ ਹੈ ਤਾਂ ਇਹ ਇਹ ਉਹਦੇ ਵਿੱਚ ਉਹਦੀ ਜਿਹੜੀ ਕੁਰਸੀ ਆ ਉਹ ਚਲੀ ਜਾਂਦੀ ਹੈ। ਜਿਹੜੀ ਮਤਲਬ ਉਹ ਵਿਧਾਇਕ ਆ ਤਾਂ ਉਹਦੀ ਵਿਧਾਇਕੀ, ਜੇ ਉਹ ਐਮ ਪੀ ਆ ਤਾਂ ਉਹਦਾ ਐਮ ਪੀ ਸਿਪ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈਗੀ।
ਜੀ
ਸੋ ਇਹ ਚਾਰ ਸਾਲ ਜਿਹੜੀ ਹੋ ਗਈ ਹੈ, ਇਹਦੇ ਨਾਲ ਉਹ ਡਿਸਕੁਆਲੀਫਾਈ ਤਾਂ ਹੋ ਹੀ ਗਏ ਨੇਗੇ। ਇਹਦਾ ਕੋਈ ਮਤਲਬ ਕਾਨੂੰਨ ਦੇ ਮੁਤਾਬਕ ਤਾਂ ਉਹ ਉਹਨਾਂ ਦੀ ਕੁਰਸੀ ਹੈ ਜਿਹੜੀ ਉਹ ਚਲੀ ਗਈ ਹੈਗੀ। ਸੋ ਇਹਦੇ 'ਚ ਜਿਹੜੀ ਅਸਲ ਗੱਲ ਆਉਂਦੀ ਹੈ, ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਵੀ ਇਹ ਛੇ ਹੋਰ ਮੁਲਜ਼ਮ ਵੀ ਸੀ ਉਹਨਾਂ ਦੇ ਨਾਲ, ਜਿਨ੍ਹਾਂ ਸੱਤਵੇਂ ਇਹਨਾਂ ਸਾਰਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈਗਾ ਤੇ ਪਰਸੋਂ ਹੀ ਇਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਮਨਜਿੰਦਰ ਸਿੰਘ ਲਾਲਪੁਰਾ ਉਹਨਾਂ ਦੀ ਹੋ ਗਈ ਸੀਗੀ।
ਜੀ
ਉਸ ਤੋਂ ਬਾਅਦ ਲੱਗਦਾ ਹੀ ਸੀ ਕਿਆਸ ਅਰਾਈਆਂ, ਜਿਵੇਂ ਤੁਸੀਂ ਵੀ ਕਹਿ ਰਹੇ ਹੋ, ਚਰਚਾ ਹੀ ਸੀ ਵੀ ਇਹਨਾਂ ਨੂੰ ਸਜ਼ਾ ਕਿੰਨੀ ਹੁੰਦੀ ਹੈ, ਅਦਾਲਤ ਵੱਲੋਂ ਸਜ਼ਾ ਕਿੰਨੀ ਸੁਣਾਈ ਜਾਂਦੀ ਆ।
ਹੂੰ
ਹੁਣ ਸਜ਼ਾਵਾਂ ਤਾਂ ਕਈ ਧਾਰਾਵਾਂ ਦੇ ਵਿੱਚ ਹੋਈਆਂ ਨੇਗੀਆਂ, ਪਰ ਜਿਹੜੀ ਸਭ ਤੋਂ ਵੱਧ ਸਜ਼ਾ ਉਹ ਜਿਹੜਾ ਐਸ ਸੀ ਐਕਟ ਆ ਉਹਦੇ ਵਿੱਚ ਹੋਈ ਹੈਗੀ, ਉਹਦੇ ਵਿੱਚ ਇਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋਈ ਆ।
ਹੂੰ ਜੀ
ਹੁਣ ਦੂਸਰੀਆਂ ਸਜ਼ਾਵਾਂ ਜਿਹੜੀਆਂ ਉਹ ਘੱਟ ਨੇ, ਉਹ ਵਿੱਚ ਹੀ ਕੱਟੀਆਂ ਜਾਣੀਆਂ, ਕਿਉਂਕਿ ਸਜ਼ਾਵਾਂ ਸਾਰੀਆਂ ਮਤਲਬ ਇੱਕ ਵਾਰੀ ਲਾਗੂ ਹੋ ਜਾਂਦੀਆਂ ਜਦੋਂ ਬੰਦਾ ਚਲਿਆ ਜਾਂਦਾ, ਜਿਵੇਂ ਜਿਵੇਂ ਉਹਦਾ ਸਮਾਂ ਪੂਰਾ ਹੋਈ ਜਾਂਦਾ। ਜਿਹੜੀ ਦੋ ਸਾਲ ਦੀ ਹੋਈ ਉਹ ਦੋ ਸਾਲ, ਜਿਹੜੀ ਛੇ ਮਹੀਨੇ ਦੀ ਹੋਈ ਉਹ ਛੇ ਮਹੀਨੇ ਹੋਣ ਤੇ ਉਹ ਪੂਰੀ ਹੋ ਜਾਣੀ ਹੈ, ਤੇ ਆਖਰ ਦੇ ਵਿੱਚ ਉਹਨਾਂ ਨੂੰ ਚਾਰ ਸਾਲ ਤੱਕ ਇਹ ਸਜ਼ਾ ਜਿਹੜੀ ਇਹ ਭੁਗਤਣੀ ਪੈਣੀ ਹੈਗੀ।
ਹੂੰ
ਸੋ ਖਡੂਰ ਸਾਹਿਬ ਤੋਂ ਹੈ ਨੇ ਜੀ ਇਹ ਐਮ ਐਲ ਏ ਨੇ, ਚਰਚਾ ਦੇ ਵਿੱਚ ਪਹਿਲਾਂ ਵੀ ਰਹੇ ਨੇ। ਇੱਕ ਵਾਰ ਤੁਹਾਡੇ ਯਾਦ ਹੋਊਗਾ ਕਿ ਇਹਨਾਂ ਦਾ ਇੱਕ ਐਸ ਐਸ ਪੀ ਸਾਹਿਬ ਨਾਲ ਪੰਗਾ ਪੈ ਗਿਆ ਸੀਗਾ, ਤੇ ਉਹਦੇ ਚ ਮਾਈਨਿੰਗ ਨੂੰ ਲੈ ਕੇ ਸ਼ਾਇਦ ਇਹਨਾਂ ਦੇ ਜੀਜਾ ਜੀ ਦਾ ਕੋਈ ਮਾਮਲਾ ਸੀਗਾ, ਉਹ ਮਾਈਨਿੰਗ ਵਾਲਾ ਉਹਨਾਂ ਨੇ ਐਸ ਐਸ ਪੀ ਪੁਲਿਸ ਨੇ ਕੇਸ ਕੂਸ ਦਰਜ ਕਰਤਾ ਸੀਗਾ।
ਜੀ ਹੂੰ
ਤਾਂ ਉਹਦੇ ਦਰਮਿਆਨ ਮਤਲਬ ਤਾਂ ਇਹਨਾਂ ਦੀ ਜਿਹੜੀ ਸਿਆਸੀ ਤਾਕਤ ਸੀ ਉਹਦੇ ਚੱਲਦਿਆਂ ਉਸ ਐਸ ਐਸ ਪੀ ਦਾ ਤਬਾਦਲਾ ਕਰ ਦਿੱਤਾ ਗਿਆ ਸੀਗਾ। ਪਰ ਕਮਾਲ ਦੀ ਗੱਲ ਇਹ ਸੀ ਵੀ ਜਿਸ ਦਿਨ ਉਹਦਾ ਤਬਾਦਲਾ ਕੀਤਾ ਗਿਆ ਤਾਂ ਉਹ ਜਦੋਂ ਉੱਥੋਂ ਉਹਨਾਂ ਦਾ ਤਬਾਦਲਾ ਹੁੰਦਾ ਉਸ ਦਿਨ ਸਾਰੀ ਪੁਲਿਸ ਫੋਰਸ ਨੇ ਉਹਨਾਂ ਦੇ ਫੁੱਲ ਵਰਸਾਏ ਸੀਗੇ। ਇਹ ਇਹ ਇੱਕ ਬੜੀ ਮਤਲਬ ਇਤਿਹਾਸ ਸੀ ਉਸ ਸਮੇਂ, ਕਿਉਂਕਿ ਜਦੋਂ ਕੋਈ ਪੁਲਿਸ ਜ਼ਿਲ੍ਹਾ ਪੁਲਿਸ ਮੁਖੀ ਇਸ ਤਰ੍ਹਾਂ ਬਦਲਿਆ ਜਾਂਦਾ ਤਾਂ ਉਹਨੂੰ ਵਿਦਾਇਗੀ ਪਾਰਟੀਆਂ ਤਾਂ ਹੁੰਦੀਆਂ ਦੇਖੀਆਂ ਨਹੀਂ ਗਈਆਂ ਪੁਲਿਸ ਵੱਲੋਂ, ਪਰ ਉਹ ਇੱਕ ਵੱਖਰਾ ਹੀ ਇੱਕ ਤਰ੍ਹਾਂ ਦਾ ਨਜ਼ਾਰਾ ਜਿਹਾ ਦੇਖਣ ਨੂੰ ਮਿਲਿਆ ਸੀ ਕਿ ਉਹਨਾਂ ਉਹਨਾਂ ਦੇ ਉੱਪਰ ਫੁੱਲ ਵਰਸਾਏ ਸੀ ਪੂਰੀ ਤਰਨ ਤਾਰਨ ਦੀ ਜਿਹੜੀ ਉਸ ਇਲਾਕੇ ਦੀ ਪੁਲਿਸ ਫੋਰਸ ਹੈਗੀ।
ਹੂੰ
ਤੋ ਇਸ ਤਰ੍ਹਾਂ ਤਾਂ ਪਹਿਲਾਂ ਵੀ ਚੱਲਦੀਆਂ ਰਹਿੰਦੀਆਂ ਸੀਗੀਆਂ, ਤੇ ਹੁਣ ਕੱਲ੍ਹ ਵੀ ਮੈਂ ਜ਼ਿਕਰ ਕਰਿਆ ਸੀਗਾ ਵੀ ਆਮ ਆਦਮੀ ਪਾਰਟੀ ਇੱਥੇ ਖਾਮੋਸ਼ ਕਿਉਂ ਹੈ, ਕਿਉਂਕਿ ਉਹਦੇ ਕਿੰਨੇ ਵਿਧਾਇਕ ਹੈ ਜਿਹੜੇ ਉਹ ਇਸ ਤਰ੍ਹਾਂ ਕੇਸਾਂ ਦੇ ਵਿੱਚ ਫਸ ਚੁੱਕੇ ਆ।
ਜੀ
ਮਤਲਬ ਹੁਣ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਗੱਲ ਦੱਸ ਦਈਏ ਵੀ ਸਜ਼ਾ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਹੋਈ ਹੈ, ਪਰ ਇਸ ਤੋਂ ਪਹਿਲਾਂ ਵੀ ਦੋ ਮੰਤਰੀ ਸਾਹਿਬਾਨ ਨੂੰ ਸਜ਼ਾ ਹੋ ਚੁੱਕੀ ਹੈ, ਜਿਹਦੇ ਵਿੱਚ ਜਿਹੜੇ ਆਪਣੇ ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹਨਾਂ ਨੂੰ ਵੀ ਸਜ਼ਾ ਹੋਈ ਸੀ, ਡਾਕਟਰ ਬਲਬੀਰ ਸਿੰਘ ਨੂੰ ਵੀ ਸਜ਼ਾ ਹੋਈ ਸੀ, ਪਰ ਉਹ ਦੋ ਸਾਲ ਤੋਂ ਘੱਟ ਹੈ, ਇਸ ਕਰਕੇ ਉਹਨਾਂ ਦੀ ਜਿਹੜੀ ਕੁਰਸੀ ਆ ਉਹ ਬਚ ਗਈ ਸੀਗੀ। ਤੇ ਇਹ ਇਹਨਾਂ ਦੀ ਹੁਣ ਕੁਰਸੀ ਆ ਜਿਹੜੀ ਇਹ ਬਚਣੀ ਮੁਸ਼ਕਲ ਹੈਗੀ। ਸੋ ਇੱਕ ਹੋਰ ਜ਼ਿਮਨੀ ਚੋਣ ਦੀ ਤਿਆਰੀ ਹੁੰਦੀ ਦਿਖਾਈ ਦੇ ਰਹੀ ਹੈ। ਹਲਕਾ ਖਡੂਰ ਸਾਹਿਬ ਹੈ ਤੇ ਜਿੱਥੋਂ ਕਿ ਐਮਪੀ ਹੈ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਜਿੱਤਿਆ ਹੋਇਆ ਹੈਗਾ। ਸੋ ਦੋ ਹਲਕੇ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਲੋਕ ਸਭਾ ਹਲਕੇ ਦੇ ਵਿੱਚ ਹੀ ਜ਼ਿਮਨੀ ਚੋਣ ਲਈ ਤਿਆਰ ਹੈ, ਪਹਿਲਾਂ ਤਰਨ ਤਾਰਨ ਤੇ ਦੂਸਰਾ ਖਡੂਰ ਸਾਹਿਬ ਵਿਧਾਨ ਸਭਾ ਹਲਕਾ ਹੋ ਗਿਆ।
ਹੂੰ
ਸੋ ਹੁਣ ਇਹ 'ਚ ਦੇਖਦੇ ਹਾਂ ਵੀ ਕਿਉਂਕਿ ਇਹ ਜਿਹੜਾ ਪ੍ਰਤੀਨਿਧਤਾ ਲੋਕ ਪ੍ਰਤੀਨਿਧਤਾ ਐਕਟ ਹੈਗਾ ਉੱਨੀ ਸੌ ਇਕਵੰਜਾ, ਉਹਦੀ ਧਾਰਾ ਜਿਹੜੀ ਅੱਠ ਅਬਲੀਕ ਤਿੰਨ ਦੇ ਤਹਿਤ ਇਹ ਇਹ ਜਿਹੜੀ ਸਜ਼ਾ ਮਤਲਬ ਇਹ ਅਯੋਗ ਕਰਾਰ ਦੇਣ ਵਾਲੀ ਗੱਲ ਆ ਜਿਹੜੀ ਕੀਤੀ ਗਈ ਹੈਗੀ।
ਹੂੰ
ਤੇ ਇਹਦੇ ਵਿੱਚ ਮਤਲਬ ਜਿਵੇਂ ਹੀ ਸਜ਼ਾ ਸੁਣਾਈ ਜਾਂਦੀ ਹੈ ਕਿ ਐਮ ਐਲ ਏ ਆਪਣੀ ਸੀਟ ਹੈ ਜਿਹੜੀ ਉਹ ਗਵਾ ਬੈਠਦਾ, ਚਾਹੇ ਕੋਈ ਵੀ ਉਹ ਇਲੈਕਟਡ ਬੰਦਾ, ਜਦੋਂ ਉਹਨੂੰ ਚਾਰ ਸਾਲ ਤੋਂ ਵੱਧ ਜਿਹੜੀ ਸਜ਼ਾ ਹੋ ਜਾਂਦੀ ਹੈ, ਇਹ ਅਦਾਲਤ ਦੇ ਕਾਨੂੰਨ ਦੇ ਮੁਤਾਬਕ ਹੀ ਇਹ ਉਹਨਾਂ ਦੀ ਕੁਰਸੀ ਤਾਂ ਜਿਹੜੀ ਆ ਉਹ ਚਲੀ ਗਈ ਹੈਗੀ। ਹੁਣ ਪਾਰਟੀ ਵੱਲੋਂ ਕੀ ਡਿਸੀਜਨ ਆਉਂਦਾ, ਕਿਉਂਕਿ ਦੂਸਰੇ ਪਾਸੇ ਪਠਾਨ ਮਾਜਰਾ ਉਹਨਾਂ ਦਾ ਵੀ ਮਾਮਲਾ ਚੱਲ ਰਿਹਾ, ਇਹਦੇ ਨਾਲ ਹੀ ਗੱਲ ਕਰ ਲਈ ਆਪਾਂ ਰਮਨ ਅਰੋੜਾ ਜੀ, ਉਹਨਾਂ ਦਾ ਵੀ ਮਾਮਲਾ ਚੱਲ ਰਿਹਾ। ਸੋ ਇਹ ਕਾਫੀ ਆਮ ਆਦਮੀ ਪਾਰਟੀ ਦੀ ਜਿਹੜਾ ਸਮਾਂ ਇਸ ਤਰ੍ਹਾਂ ਦਾ ਬਣਿਆ ਹੋਇਆ ਕਿ ਉਹ ਹੁਣ ਆਪਣੇ ਇਹਨਾਂ ਵਿਧਾਇਕਾਂ ਬਾਰੇ ਕੀ ਫੈਸਲਾ ਕਰੇ।
ਹੂੰ
ਜੇ ਪਾਰਟੀ ਇਸ ਮੈਨੂੰ ਲੱਗਦਾ ਨਿਰਣੇ ਤੇ ਨਹੀਂ ਪਹੁੰਚ ਚੁੱਕੀ ਵੀ ਇਹਨਾਂ ਦਾ ਕਰਨਾ ਕੀ ਹੈਗਾ। ਤੇ ਸੋ ਹੁਣ ਇਹਨਾਂ ਨੂੰ ਤਾਂ ਇੱਕ ਤਰ੍ਹਾਂ ਨਾਲ ਇਹਨਾਂ ਲਈ ਤਾਂ ਇਮੀਡੀਏਟ ਕਰਨੇ ਕੋਈ ਜਿਹੜਾ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ, ਦੂਜੇ ਦਾ ਹਜੇ ਚਲੋ ਸੁਣਵਾਈ ਅਧੀਨ ਨੇ, ਪਰ ਉਹਨਾਂ ਤੇ ਵੀ ਪਰਚੇ ਤਾਂ ਹੋਏ ਵੇ ਨੇ ਨਾ।
ਜੀ
ਸੋ ਇਹ ਕਾਫੀ ਗੁੰਝਲਦਾਰ ਸਥਿਤੀ ਬਣੀ ਹੋਈ ਹੈ ਜੀ। ਜੀ
ਜੀ ਸਰ, ਤੁਸੀਂ ਪਠਾਨ ਮਾਜਰਾ ਦੀ ਗੱਲ ਕੀਤੀ ਤੇ ਉਹਨਾਂ ਨਾਲ ਵੀ ਜੁੜੀ ਇੱਕ ਅਪਡੇਟ ਆਪਣੇ ਕੋਲੇ ਹੈਗੀ ਹੈ, ਕਿਉਂਕਿ ਆਏ ਦਿਨ ਜਿਹੜਾ ਉਹਨਾਂ ਦਾ ਕੇਸ ਆ ਉਹਦੇ ਵਿੱਚ ਕੋਈ ਨਾ ਕੋਈ ਨਵਾਂ ਮੋੜ ਆ ਰਿਹਾ। ਤੇ ਅੱਜ ਦੀ ਜਿਹੜੀ ਅਪਡੇਟ ਸੀਗੀ ਕਿ ਕੋਰਟ ਦੇ ਵੱਲੋਂ ਜਿਹੜੇ ਉਹਨਾਂ ਦੇ ਗਿਆਰਾਂ ਸਾਥੀ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਸਾਰਿਆਂ ਨੂੰ ਰਿਹਾ ਕਰ ਦਿੱਤਾ ਗਿਆ।
ਜੀ ਜੀ
ਸ਼ਾਇਦ ਸਬੂਤਾਂ ਦੀ ਘਾਟ ਕਹਿ ਲਓ ਜਾਂ ਕਿਸੇ ਹੋਰ ਰੀਜ਼ਨ ਕਰਕੇ ਉਹਨਾਂ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਪਰ ਕਹਿ ਰਹੇ ਨੇ ਕਿ ਪੁਲਿਸ ਅਜੇ ਵੀ ਪਠਾਨ ਮਾਜਰਾ ਉਹਨਾਂ ਦੀ ਤਲਾਸ਼ ਕਰ ਰਹੀ ਹੈ। ਪਰ ਸਵਾਲ ਇਹ ਵੀ ਹੈ ਕਿ ਆਖਿਰ ਪਠਾਨ ਮਾਜਰਾ ਹੈ ਕਿੱਥੇ? ਕੀ ਉਹ ਪੰਜਾਬ 'ਚ ਨਹੀਂ ਹੈ ਕਿ ਪੁਲਿਸ ਇੰਨੇ ਦਿਨਾਂ ਤੋਂ ਭਾਲ ਕਰ ਰਹੀ ਹੈ, ਉਹਨਾਂ ਦੀ ਤਲਾਸ਼ ਕਰ ਰਹੀ ਹੈ, ਉਹ ਨਹੀਂ ਮਿਲ ਰਹੇ? ਉਧਰ ਉਹਨਾਂ ਦੀ ਪਤਨੀ ਨੇ ਵੀ ਕੋਰਟ ਦੇ ਵਿੱਚ ਪਹੁੰਚ ਕੀਤੀ ਸੀ ਕਿ ਸਾਡੇ ਪਰਿਵਾਰ ਨੂੰ ਸੁਰੱਖਿਆ ਦਿੱਤੀ ਜਾਵੇ, ਐਨਕਾਊਂਟਰ ਦਾ ਜਿਹੜਾ ਖਦਸ਼ਾ, ਤਾਂ ਕਿਸ ਪਾਸੇ ਵੱਲ ਜਾ ਰਿਹਾ ਹੈ ਜਿਹੜਾ ਕੇਸ ਆ ਪਠਾਨ ਮਾਜਰਾ ਵਾਲਾ?
ਬਿਲਕੁਲ ਜੀ, ਇਹ ਬੜੀ ਤੁਸੀਂ ਇੱਕ ਗੱਲ ਕੀਤੀ ਹੈ ਜਿਹੜੀ ਇੰਟਰਸਟਿੰਗ ਗੱਲ ਆ ਇਹ ਕਿ ਪੁਲਿਸ ਨੇ ਜੇ ਫੜਨਾ ਹੋਵੇ ਤਾਂ ਉਹ ਜਗਤਾਰ ਸਿੰਘ ਤਾਰਾ ਨੂੰ ਥਾਈਲੈਂਡ ਤੋਂ ਫੜ ਕੇ ਲੈ ਆਈ ਸੀਗੀ। ਜਦੋਂ ਪੁਲਿਸ ਕਿਸੇ ਨੂੰ ਫੜਨਾ ਚਾਹੇ ਪੰਜਾਬ ਪੁਲਿਸ ਤਾਂ ਉਹ ਹੁੰਦਾ।
ਜੀ ਹੂੰ
ਤੇ ਦੂਸਰੇ ਪਾਸੇ ਜੇ ਗੱਲ ਕਰੀਏ, ਆਪਣੇ ਪੁਲਿਸ ਦਾ ਇੱਕ ਵੱਡਾ ਅਫਸਰ ਰਾਜਜੀਤ ਸਿੰਘ, ਉਹ ਅਜੇ ਤੱਕ ਵੀ ਪੁਲਿਸ ਦੇ ਹੱਥ ਨਹੀਂ ਆਇਆ ਹੈਗਾ, ਉਹ ਅਜੇ ਵੀ ਮਤਲਬ ਪਤਾ ਨਹੀਂ ਕਿੱਥੇ ਹੈਗਾ।
ਜੀ
ਸੋ ਇਸ ਤਰ੍ਹਾਂ ਦੀਆਂ ਹੁੰਦੀਆਂ। ਹੁਣ ਪਠਾਨ ਮਾਜਰਾ ਸਾਹਿਬ ਬਾਰੇ ਵੀ ਇਸ ਤਰ੍ਹਾਂ ਦੀ ਗੱਲ ਆ, ਜੇ ਮਤਲਬ ਪੁਲਿਸ ਚਾਹਣੋਂ ਚਾਹੁੰਦੀ ਤਾਂ ਉਸ ਦਿਨ ਵੀ ਚਰਚਾ ਇਹ ਚੱਲੀ ਸੀਗੀ ਵੀ ਪੁਲਿਸ ਦੇ ਵਿੱਚੋਂ ਹੀ ਖੁਦ ਹੀ ਉਹਨਾਂ ਨੂੰ ਉੱਥੋਂ ਕੁਛ ਹਿੱਸੇ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਚਲੇ ਜਾਓ, ਇੱਥੋਂ ਨਿਕਲ ਜਾਓ। ਸੋ ਇਹ ਇਹ ਵੀ ਗੱਲ ਕਿਤੇ ਨਾ ਕਿਤੇ ਚੱਲਦੀ ਆਈ ਹੈ ਵੀ ਜਿਹੜੀ ਪੁਲਿਸ ਫੜਨ ਗਈ ਸੀ ਉਹਦੇ ਵਿੱਚੋਂ ਹੀ ਜਾਂ ਕਿਸੇ ਨੇ ਉਹਨਾਂ ਨੂੰ ਫੋਨ ਕਰਿਆ ਜਾਂ ਕਿਵੇਂ ਉਹਨਾਂ ਨੇ ਖੁਦ ਵੀ ਮੰਨਿਆ ਵੀ ਮੈਨੂੰ ਪਤਾ ਲੱਗ ਗਿਆ ਜੀ ਮੇਰਾ ਐਨਕਾਊਂਟਰ ਕਰਨਗੇ, ਇਸ ਤਰ੍ਹਾਂ ਦੀ ਗੱਲ ਕਰਕੇ ਉਹ ਵੀ ਮੈਂ ਉੱਥੋਂ ਪੁਲਿਸ ਨੂੰ ਚਕਮਾ ਦੇ ਕੇ ਭੱਜ ਗਿਆ ਜਾਂ ਉਹਨੂੰ ਭਜਾਇਆ ਗਿਆ।
ਜੀ ਹੂੰ
ਇਹ ਇਹ ਬੜੀ ਵੱਡੀ ਇੱਕ ਮਤਲਬ ਅਜੇ ਵੀ ਬੁਝਾਰਤ ਆ ਜਿਹੜੀ ਬਣੀ ਹੋਈ ਹੈਗੀ। ਸੋ ਇਹ ਜਿਹੜੇ ਹੁਣ ਤੁਸੀਂ ਕਹਿ ਰਹੇ ਹੋਗੇ ਗਿਆਰਾਂ ਸਾਥੀਆਂ ਦੀ ਗੱਲ ਆ ਜਿਨ੍ਹਾਂ ਨੂੰ ਪੁਲਿਸ ਨੇ ਪੰਜ ਦਿਨ ਰਿਮਾਂਡ ਤੇ ਵੀ ਰੱਖਿਆ, ਇਹਨਾਂ ਨੂੰ ਜਿਹੜੇ ਫੜੇ ਹੋਏ ਸੀ ਉਹਨਾਂ ਦੇ ਰਿਸ਼ਤੇਦਾਰ ਸੀ ਜਾਂ ਉਹਦੇ ਵਿੱਚ ਇੱਕ ਸਰਪੰਚ ਦਾ ਜਾਂ ਇੱਕ ਮਤਲਬ ਹਰਿਆਣਾ ਕਮੇਟੀ ਦਾ ਮੈਂਬਰ ਵੀ ਸ਼ਾਇਦ ਉਹਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਜੀ ਹੂੰ
ਸੋ ਅਦਾਲਤ ਨੇ ਇਹਨਾਂ ਨੂੰ ਸਾਰਿਆਂ ਨੂੰ ਜਿਹੜੀ ਜ਼ਮਾਨਤ ਹੈ ਉਹ ਦੇ ਦਿੱਤੀ ਹੈਗੀ। ਤੇ ਹੁਣ ਇਹਨਾਂ ਦਾ ਜਿਹੜਾ ਇਹਨਾਂ ਦਾ ਪਠਾਨ ਮਾਜਰਾ ਦਾ ਵਕੀਲ ਹੈ ਸਿਮਰਨਜੀਤ ਸਿੰਘ ਸੱਗੂ, ਉਹਦੇ ਮੁਤਾਬਕ ਦੱਸਿਆ ਵੀ ਪੁਲਿਸ ਨੇ ਕੋਸ਼ਿਸ਼ਾਂ ਬਹੁਤ ਕੀਤੀਆਂ ਪਰ ਇਹਨਾਂ ਦੇ ਕੋਲੋਂ ਕੋਈ ਵੀ ਹਥਿਆਰ, ਗੋਲੀ ਬਰੂਦ ਜਾਂ ਕੋਈ ਗੈਰ ਕਾਨੂੰਨੀ ਸਮੱਗਰੀ ਆ ਉਹ ਬਰਾਮਦ ਨਹੀਂ ਹੋਈ।
ਜੀ। ਹੂੰ।
ਸੋ ਇਹ ਜਿਹੜਾ ਕੁਝ ਪੁਲਿਸ ਨੇ ਮਤਲਬ ਬਣਾਇਆ ਸੋ ਤੱਥਾਂ ਨਾਲ ਮੇਲ ਨਹੀਂ ਸੀ ਖਾਂਦਾ ਹੈਗਾ। ਉਹ ਪਹਿਲਾਂ ਵੀ ਇਹ ਚਰਚਾ ਹੋਈ ਸੀਗੀ ਉਸ ਦਿਨ, ਹਰਿਆਣਾ ਪੁਲਿਸ ਨੇ ਵੀ ਇਹ ਗੱਲ ਆ ਜਿਹੜੀ ਓਪਨਲੀ ਕਹੀ ਸੀ ਵੀ ਉੱਥੇ ਕੋਈ ਫਾਇਰਿੰਗ ਫੂਰਿੰਗ ਨਹੀਂ ਹੋਈ ਹੈਗੀ, ਕੋਈ ਗੋਲੀ ਨਹੀਂ ਚੱਲੀ ਹੈਗੀ। ਇਸ ਤਰ੍ਹਾਂ ਦਾ ਉਹਨਾਂ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਸੀ, ਪੰਜਾਬ ਪੁਲਿਸ ਫੜਨ ਜ਼ਰੂਰ ਆਈ ਸੀ ਕਿਉਂਕਿ ਉਹ ਵਾਕਿਆ ਜਿਹੜਾ ਉਹ ਹਰਿਆਣਾ ਰਾਜ ਦਾ ਪੈਂਦਾ ਹੈਗਾ।
ਹੂੰ।
ਸੋ ਇਹ ਜ਼ਮਾਨਤ ਮਿਲਣ ਨਾਲ ਵਾਕਈ ਇੱਕ ਆਪਾਂ ਕਹਿ ਸਕਦੇ ਹਾਂ ਵੀ ਪਠਾਨ ਮਾਜਰਾ ਨੂੰ ਕਾਫੀ ਰਾਹਤ ਮਹਿਸੂਸ ਕੀਤੀ ਉਹ ਜਿੱਥੇ ਵੀ ਹੈਗੇ ਨੇ ਉਹ, ਕਿਉਂਕਿ ਉਹਨਾਂ ਦੇ ਕੇਸ ਦੇ ਵਿੱਚ ਇਸ ਤਰ੍ਹਾਂ ਜਿਹੜੇ ਮਤਲਬ ਉਹਨਾਂ ਦੇ ਨਾਲ ਸਹਿ ਦੋਸ਼ੀ ਬਣਾਏ ਗਏ ਜਾਂ ਉਹਨਾਂ ਨੂੰ ਭਜਾਉਣ ਦੇ ਵਿੱਚ ਜਾਂ ਉਹ ਪੂਰੀ ਸਟੋਰੀ ਬਣਾਈ ਗਈ, ਉਹ ਇੱਕ ਤਰ੍ਹਾਂ ਪੁਲਿਸ ਦੀ ਸਟੋਰੀ ਹੈ ਜਿਹੜੀ ਉਹ ਇੱਕ ਤਰ੍ਹਾਂ ਨਾਲ ਅਦਾਲਤ ਨੇ ਮੰਨੀ ਨਹੀਂ ਹੈਗੀ।
ਜੀ।
ਇਹਦਾ ਮਤਲਬ ਤਾਂ ਇਹੀ ਹੈ ਵੀ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ।
ਜੀ।
ਸੋ ਪਠਾਨ ਮਾਜਰਾ ਜਿੱਥੇ ਵੀ ਆ ਉਹ ਕਾਫੀ ਰਾਹਤ ਜ਼ਰੂਰ ਮਹਿਸੂਸ ਕਰਦੇ ਹੋਣਗੇ।
ਹੂੰ।
ਹੁਣ ਗੱਲ ਤੁਹਾਡੇ ਵਾਲੀ ਹੈ ਵੀ ਹੈ ਪਠਾਨ ਮਾਜਰਾ ਕਿੱਥੇ, ਇਹ ਬੜਾ ਮਤਲਬ ਸਵਾਲ ਜਿਹੜਾ ਬਣਿਆ ਹੋਇਆ ਹੈਗਾ ਕਿ ਉਹ ਕਿਸੇ ਰਾਜਨੀਤਿਕ ਦਲ ਕੋਲੇ ਹੈ, ਕਿਸੇ ਰਾਜਨੀਤਿਕ ਦਲ ਦੀ ਸ਼ਰਨ ਦੇ ਵਿੱਚ ਹੈ।
ਹੂੰ। ਜੀ।
ਹੁਣ ਜੇਕਰ ਬਹੁਤ ਸਾਰਾ ਇਸ ਤਰ੍ਹਾਂ ਦਾ ਵੀ ਹੈ ਵੀ ਜਿਹੜਾ ਬੀਜੇਪੀ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹਦੀ ਘੁਸਪੈਠ ਹੋ ਰਹੀ ਹੈਗੀ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਲ ਜਿਹੜੀ ਕੋਈ ਗੱਲਬਾਤ ਆ ਉਹ ਇਸ ਤਰ੍ਹਾਂ ਦੀ ਚੱਲ ਰਹੀ ਹੈ, ਇਹ ਵੀ ਚਰਚਾਵਾਂ ਕਾਫੀ ਹੋ ਰਹੀਆਂ ਨੇਗੀਆਂ।
ਹੂੰ।
ਗੱਲਾਂ ਤਾਂ ਮਤਲਬ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਹੈਗੀਆਂ, ਜਿਹੜੀਆਂ ਕਿ ਪਿਛਲੇ ਦਿਨਾਂ ਦੇ ਵਿੱਚੋਂ ਜਿਹੜੇ ਗਾਇਕ ਨੇ ਮਨਕੀਰਤ ਲੱਗੇ ਹੋਏ ਸੇਵਾ ਦੇ ਵਿੱਚ, ਉਹਨਾਂ ਦੀਆਂ ਰਿਸ਼ਤੇਦਾਰੀਆਂ ਬੀਜੇਪੀ ਨਾਲ ਜੋੜ ਕੇ ਫਿਰ ਉਹਨਾਂ ਦੀਆਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਨਾਲ ਵੀਡੀਓ ਕਾਨਫਰੰਸਿੰਗ ਹੋ ਰਹੀ ਹੈ।
ਜੀ। ਜੀ।
ਸੋ ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਬੜੀ ਚਰਚਾ ਜਿਹੜੀ ਉਹ ਬੜੀ ਡੂੰਘੀ ਹੋਈ ਪਈ ਹੈਗੀ, ਜਿਹਦਾ ਹਜੇ ਕੋਈ ਮਤਲਬ ਸਬੂਤ ਨਹੀਂ ਹੈ, ਕੋਈ ਤਣ ਪੱਤਣ ਦਾ ਤਾਂ ਉਹਦਾ ਫੜਿਆ ਨਹੀਂ ਜਾ ਸਕਦਾ, ਹਜੇ ਕੋਈ ਧਾਗਾ ਤਾਂ ਵੀ ਹਜੇ ਉਸ ਗੁੱਥੀ ਦਾ ਨਹੀਂ ਹਜੇ ਕਿ ਉਹਨੂੰ ਆਪਾਂ ਫਰੋਲ ਲਈਏ ਵਿੱਚੋਂ ਹੱਥ 'ਚ ਆਇਆ ਹੈ।
ਹੂੰ। ਜੀ। ਹੂੰ।
ਪਰ ਕਹਿੰਦੇ ਹੁੰਦੇ ਆ ਵੀ ਧੂੰਆਂ ਉੱਥੇ ਨਿਕਲਦਾ ਜਿੱਥੇ ਕਿਤੇ ਅੱਗ ਹੁੰਦੀ ਹੈ। ਜਿਹੜੀਆਂ ਚਰਚਾਵਾਂ ਇਹ ਜ਼ੋਰ ਫੜਦੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਕੁਝ ਨਾ ਕੁਝ ਹੈ ਜਿਹੜਾ ਕਿ ਇਸ ਪਠਾਨ ਮਾਜਰੇ ਨਾਲ ਵੀ ਕੋਈ ਕੜੀ ਹੈ ਜਿਹੜੀ ਉਹ ਜੁੜਦੀ ਹੈ।
ਬਿਲਕੁਲ। ਹੂੰ।
ਜੀ
ਜੀ ਸਰ, ਮੈਂ ਥੋੜਾ ਜਿਹਾ ਜ਼ਰੂਰ ਸਮਝਣਾ ਚਾਹੂੰਗੀ ਕਿਉਂਕਿ ਤੁਸੀਂ ਕਿਹਾ ਕਿ ਚਰਚਾ ਚੱਲ ਰਹੀ ਹੈ, ਜਿਹੜੀ ਇਹ ਚਰਚਾ ਚੱਲ ਰਹੀ ਹੈ, ਕਿਉਂਕਿ ਕੋਈ ਵੀ ਖਬਰ ਹੁੰਦੀ ਹੈ ਤਾਂ ਚਰਚਾ ਆਮ ਤੌਰ ਤੇ ਸਾਰੇ ਕਿਤੇ ਮਿੰਟੋ ਮਿੰਟੀ ਪਹੁੰਚ ਜਾਂਦੀ ਹੈ। ਇਹ ਚਰਚਾ ਜਿਹੜੀ ਕਿਸ ਪਾਸੇ ਵੱਲ ਇਸ਼ਾਰਾ ਕਰਦੀ ਹੈ?
ਦੇਖੋ ਜੀ, ਪਿਛਲੇ ਲੰਮੇ ਸਮੇਂ ਤੋਂ ਜਿਹੜਾ ਆਮ ਆਦਮੀ ਪਾਰਟੀ ਹੈ ਉਹਦੇ ਵੱਲੋਂ ਇਹ ਇੱਕ ਵਾਰ ਨਹੀਂ ਦੋ ਤਿੰਨ ਵਾਰ ਇਸ ਤਰ੍ਹਾਂ ਦੀ ਗੱਲ ਜਿਹੜੀ ਉਠਾਈ ਗਈ, ਉਹ ਦਿੱਲੀ ਦੇ ਵਿੱਚ ਵੀ ਉੱਠਦੀ ਰਹੀ ਵੀ ਉਹਨਾਂ ਦੇ ਵਿਧਾਇਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀ ਪਾਰਟੀ ਦੇ ਵਿੱਚ ਫੁੱਟ ਪਾਈ ਜਾ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਤੇ ਪੰਜਾਬ ਦੇ ਵਿੱਚ ਜਿਹੜੀ ਕਸ਼ਮਕਸ਼ ਚੱਲਦੀ ਹੈ ਨਾ ਪਿਛਲੇ ਲੰਮੇ ਸਮੇਂ ਤੋਂ, ਉਹ ਵੀ ਉਸ ਚਰਚਾ ਤੋਂ ਦੇ ਨਾਲ ਹੀ ਜੁੜਦੀ ਹੈ, ਕਿਉਂਕਿ ਇੱਥੇ ਵੀ ਇੱਕ ਦੋ ਵਾਰ ਹੋ ਚੁੱਕਿਆ ਹੈਗਾ ਕਿ ਬੀਜੇਪੀ ਜਿਹੜਾ ਲੋਟਸ ਦੇ ਨਾਂ ਨਾਲ ਇਹਨਾਂ ਨੇ ਕਿਹਾ ਸੀ ਲੋਟ ਆਪਰੇਸ਼ਨ, ਉਸ ਤਰ੍ਹਾਂ ਦੀਆਂ ਗੱਲਾਂ ਵੀ ਆਈਆਂ ਵੀ ਸਾਡੇ ਵਿਧਾਇਕਾਂ ਨੂੰ ਪੇਸ਼ਕਸ਼ ਹੋਈ ਹੈ ਜੀ, ਕਿਸੇ ਨੂੰ ਇੰਨੇ ਕਰੋੜ, ਕਿਸੇ ਨੂੰ ਇੰਨੇ ਕਰੋੜ।
ਹੂੰ। ਜੀ। ਹੂੰ। ਹੂੰ।
ਪਰ ਹੁਣ ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਬਣੇ ਹੋਏ ਹੈਗੇ, ਉਹਨੂੰ ਦੇਖਦਿਆਂ ਹਾਂ ਲੱਗਦਾ ਕਿਉਂਕਿ ਇੱਕ ਤਾਂ ਚਾਰ ਪੰਜ ਜਿਹੜੇ ਐਮ ਐਲ ਏ ਖੁਦ ਸੱਤਾਧਾਰੀ ਧਿਰ ਦੇ ਨੇ, ਉਹ ਇਸ ਤਰ੍ਹਾਂ ਮਾਮਲਿਆਂ ਦੇ ਵਿੱਚ ਉਲਝ ਗਏ ਨੇਗੇ, ਤੇ ਦੂਸਰੇ ਪਾਸੇ ਜਿਹੜਾ ਦਿੱਲੀ ਵਰਸਸ ਪੰਜਾਬ ਵਾਲੀ ਗੱਲ ਚੱਲਦੀ ਹੈ, ਉਹ ਵੀ ਕਿਤੇ ਨਾ ਕਿਤੇ ਇਸ ਚਰਚਾ ਦੇ ਵਿੱਚ ਸ਼ਾਮਲ ਹੁੰਦੀ ਹੈ।
ਜੀ।
ਹੁਣ ਜੇ ਪਠਾਨ ਮਾਜਰਾ ਸਾਹਿਬ ਦੀਆਂ ਜਿਹੜੀਆਂ ਰਿਸ਼ਤੇਦਾਰੀਆਂ ਦੱਸਦੇ ਆ ਉਹ ਸੀ ਐਮ ਸਾਹਿਬ ਨਾਲ, ਤੇ ਮਨਕੀਰਤ ਹੋਣਾਂ ਦੀਆਂ ਰਿਸ਼ਤੇਦਾਰੀਆਂ ਮਨਜਿੰਦਰ ਸਿੰਘ ਸਰਸਾ ਨਾਲ ਜੁੜਦੀਆਂ ਨੇਗੀਆਂ। ਉਦੋਂ ਗਾਹਾਂ ਫਿਰ ਇਹ ਇੱਕ ਜੋੜੀ ਹੈ ਜਿਹੜੀ, ਕਿਉਂਕਿ ਇਸ ਵੇਲੇ ਜੇ ਗੱਲ ਕਰੀਏ ਮਨਕੀਰਤ ਦੀ, ਜਿਸ ਤਰ੍ਹਾਂ ਦਾ ਉਹਨੇ ਆਪਣੇ ਆਪ ਨੂੰ ਪੇਸ਼ ਕੀਤਾ ਜਾਂ ਹੜ੍ਹਾਂ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਦੀ ਸੇਵਾ ਉਹਨੇ ਨਿਭਾਈ ਹੈਗੀ, ਉਹ ਇੱਕ ਤਰ੍ਹਾਂ ਦੇ ਨਾਲ ਹਰਮਨ ਪਿਆਰਤਾ ਉਹਨਾਂ ਦੀ ਜਿਹੜੀ ਪੰਜਾਬੀਆਂ ਦੇ ਵਿੱਚ ਬਹੁਤ ਵੱਧ ਚੁੱਕੀ ਹੈਗੀ ਇਸ ਵੇਲੇ, ਉਹਨੂੰ ਵੀ ਕੈਸ਼ ਕਰਨ ਦੀ, ਕਿਉਂਕਿ ਰਾਜਨੀਤਿਕ ਪਾਰਟੀਆਂ ਹੁੰਦੀਆਂ ਨਾ ਜਿਹੜੀਆਂ, ਇਹ ਕਿਤੇ ਨਾ ਕਿਤੇ ਮਤਲਬ ਇਸ ਤਰ੍ਹਾਂ ਕੈਸ਼ ਵੀ ਕਰ ਲੈਂਦੀਆਂ ਨੇ। ਦੂਸਰੇ ਪਾਸੇ ਮਨਕੀਰਤ ਸਿੱਧੂ ਮੂਸੇਵਾਲੇ ਮਾਮਲੇ ਦੇ ਵਿੱਚ ਵੀ, ਕਤਲਕਾਂਡ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕੁਝ ਕੜੀਆਂ ਸੀਗੀਆਂ, ਉਹ ਵੀ ਉਹਦੇ ਉੱਪਰ ਕਦੇ ਨਾ ਕਦੇ ਤਲਵਾਰ ਲਟਕਦੀ ਰਹੀ ਆ। ਸੋ ਕਈ ਵਾਰ ਹੁੰਦਾ ਵੀ ਜਦੋਂ ਇਸ ਤਰ੍ਹਾਂ ਕੋਈ ਬੰਦੇ ਨੂੰ ਸਰਕਾਰਾਂ ਵੱਲੋਂ ਕੋਈ ਸ਼ੈਲਟਰ ਦਿੱਤੀ ਜਾਂਦੀ ਹੈ, ਉਹ ਉਹਦਾ ਵੀ ਫਾਇਦਾ ਲਿਆ ਜਾਂਦਾ। ਸੋ ਪਤਾ ਨਹੀਂ ਹੁਣ ਗੱਲਾਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ ਨਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋਊ ਤਸਵੀਰ ਵੀ ਇਹਦੇ ਮਗਰ ਸੱਚ ਕੀ ਹੈਗਾ, ਇਹ ਚੱਲ ਕਿੱਥੋਂ ਰਹੀਆਂ ਨੇਗੀਆਂ, ਕੀ ਸੱਚਾਈ ਕੀ ਹੈਗੀ। ਸੋ ਲੱਗਦਾ ਇਹ ਹੈ ਕਿ ਇੱਕ ਨਵੀਂ ਟੀਮ ਪੰਜਾਬ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੂਗੀ, ਜਿਹੜੀ ਜਿਹੜੀ ਕਿ ਕਲਾਕਾਰ ਭਾਈਚਾਰੇ ਦੇ ਵਿੱਚੋਂ ਵੀ ਲੋਕ ਹੋਣਗੇ, ਸਰਕਾਰ ਦੇ ਵਿੱਚੋਂ ਵੀ ਸ਼ਾਇਦ ਉਹਦੇ ਵਿੱਚ ਲੋਕ ਹੋਣ। ਸੋ ਨਵੀਂ ਟੀਮ ਹੈ ਜਿਹੜੀ, ਕਿਉਂਕਿ ਉੱਧਰੋਂ ਆਮ ਆਦਮੀ ਪਾਰਟੀ ਵੱਲੋਂ ਇੱਕ ਹੋਰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਖਬਰ ਆ ਰਹੀ ਹੈ ਉਹ ਹੈ ਕਿ ਉਹਨਾਂ ਨੇ ਹਰ ਹਰ ਹਲਕੇ ਦੇ ਵਿੱਚ ਇੱਕ ਜਿਹੜਾ ਇੰਚਾਰਜ ਲਾਤਾ ਹਰ ਜ਼ਿਲ੍ਹੇ ਦੇ ਵਿੱਚ, ਤੇ ਉਹ ਕਹਿਤਾ ਵੀ ਇਹਦੇ ਨਾਲ ਹੀ ਮਤਲਬ ਜਿਹੜੇ ਉੱਥੋਂ ਦੇ ਅਹੁਦੇਦਾਰ ਨੇ, ਚਾਹੇ ਵਿਧਾਇਕ ਨੇ, ਹਲਕਾ ਇੰਚਾਰਜ ਨੇ, ਚਾਹੇ ਉਹ ਥੱਲੇ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਕਿਤੇ ਬਾਹਰ ਭੱਜਣ ਦੀ ਲੋੜ ਨਹੀਂ, ਉਸੇ ਨਾਲ ਗੱਲ ਕਰਨਗੇ, ਪਰ ਉਹ ਦਿੱਲੀੋਂ ਆ। ਹੁਣ ਰੌਲਾ ਇਹ ਹੈ ਵੀ ਉਹ ਸਾਰੇ ਦਿੱਲੀ ਵਾਲੇ ਆ ਜਿਹੜੇ ਉਹ ਇੰਚਾਰਜ ਲਾ ਰਹੇ ਨੇ। ਹੁਣ ਰੌਲਾ ਇੱਥੇ ਇਹ ਵੀ ਹੈ ਵੀ ਜਿਹੜੀ ਇੱਕ ਕਲੇਸ਼ ਪੰਜਾਬ ਵਰਸਸ ਦਿੱਲੀ ਚੱਲ ਰਿਹਾ, ਕੀ ਇਹਦੇ ਨਾਲ ਉਹ ਠੱਲ ਜੂਗਾ? ਉਹ ਉਹ ਵੀ ਇੱਕ ਮਸਲਾ ਵੱਡਾ ਬਣਿਆ ਹੋਇਆ ਹੈਗਾ, ਜਿਹੜਾ ਥੱਲੇ ਵਰਕਰਾਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆ ਜਿਹੜੀ ਭਾਵਨਾ ਬਣੀ ਹੋਈ ਹੈ। ਸੋ ਸ਼ਾਇਦ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਤੇ ਮਨਕੀਰਤ ਹੋਣੀ ਇਸ ਗੱਲ ਵੱਲ ਨੂੰ ਤੁਰੇ ਨੇ ਕਿ ਜਾਂ ਉਹਨਾਂ ਨੇ ਇੱਕ ਉਹ ਜਿਹੜੀ ਬੀਸੀ ਹੋਈ ਆ ਉਹਨਾਂ ਦੀ ਹਸਪਤਾਲ ਦੇ ਵਿੱਚੋਂ ਸੀਐਮ ਸਾਹਿਬ ਦੀ ਔਰ ਮਨਕੀਰਤ ਦੀ, ਉਹਦੇ ਨਾਲ ਜਿਹੜਾ ਪੰਜਾਬੀ ਮਤਲਬ ਆਪਾਂ ਕਹਿੰਦੇ ਵਲੰਟੀਅਰ ਨੇਗੇ ਜਿਹੜੇ ਆਮ ਆਦਮੀ ਪਾਰਟੀ ਦੇ, ਖਾਸ ਕਰਕੇ ਜਿਨ੍ਹਾਂ ਨੂੰ ਸੀਐਮ ਸਾਹਿਬ ਭਮੱਕੜ ਕਹਿੰਦੇ ਹੁੰਦੇ ਆ, ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਉਹ ਦੁਬਾਰੇ ਫੇਰ ਸਰਗਰਮ ਹੋ ਸਕਦੇ ਆ। ਇਹ ਕਿਸ ਰੂਪ ਦੇ ਵਿੱਚ ਉਹਨਾਂ ਨੂੰ ਵਰਤਿਆ ਜਾਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਜੀ
ਜੀ ਬਿਲਕੁਲ, ਇਹ ਵੀ ਇੱਕ ਸਸਪੈਂਸ ਆ, ਪਰ ਥੋੜੇ ਦਿਨਾਂ ਤੱਕ ਜਿਵੇਂ ਤੁਸੀਂ ਕਿਹਾ ਹੈ ਕਿ ਜਿਹੜਾ ਸਸਪੈਂਸ ਹੈ ਕਲੀਅਰ ਹੋ ਜਾਏਗਾ। ਤੁਸੀਂ Sidhu moosewala ਦਾ ਜ਼ਿਕਰ ਕੀਤਾ ਤੇ ਉਹਨਾਂ ਦੇ ਨਾਲ ਜੁੜੀ ਵੀ ਖਬਰ ਹੈ ਕਿ ਅੱਜ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਦੀ ਪੇਸ਼ੀ ਹੁੰਦੀ ਹੈ, ਤਾਂ Sidhu moosewala ਦੇ ਪਿਤਾ ਬਲਕੌਰ ਸਿੰਘ ਬੜੇ ਇਮੋਸ਼ਨਲ ਅੱਜ ਉਹ ਹੁੰਦੇ ਨਜ਼ਰ ਆਏ ਆ, ਕਿਉਂਕਿ ਉਹਨਾਂ ਨੇ ਕਿਹਾ ਜੱਜ ਨੂੰ ਇੱਕ ਰਿਕੁਐਸਟ ਕੀਤੀ ਉਹਨਾਂ ਨੇ ਕਿ ਉਹ ਆਪਣੇ ਪੁੱਤਰ ਦੇ ਕਾਤਲਾਂ ਨੂੰ ਅੱਖਾਂ ਦੇ ਨਾਲ ਦੇਖਣਾ ਚਾਹੁੰਦੇ ਆ, ਦੂਰ ਤੋਂ ਮੇਰੀ ਜਿਹੜੀ ਨਜ਼ਰ ਕਮਜ਼ੋਰ ਹੈ, ਮੈਂ ਉਹਨਾਂ ਨੂੰ ਕਲੀਅਰ ਨਹੀਂ ਦੇਖ ਪਾਉਂਦਾ। ਕਿਤੇ ਨਾ ਕਿਤੇ ਇਸ ਪਿੱਛੇ ਉਹਨਾਂ ਦੀ ਜਿਹੜੀ ਇਮੋਸ਼ਨਲ ਫੀਲਿੰਗਸ ਆ, ਉਹ ਟੁੱਟੇ ਹੋਏ ਆ, ਉਹ ਜ਼ਰੂਰ ਦਿਖਾਈ ਦਿੱਤੀ ਆ ਕਿ ਉਹ ਉਹਨਾਂ ਨੂੰ ਦੇਖਣਾ ਚਾਹੁੰਦੇ ਆ, ਉਹਨਾਂ ਤੋਂ ਪੁੱਛਣਾ ਚਾਹੁੰਦੇ ਆ ਕਿ ਆਖਿਰ ਮੇਰੇ ਪੁੱਤ ਦੇ ਨਾਲ ਤੁਸੀਂ ਅਜਿਹਾ ਕਿਉਂ ਕੀਤਾ। ਕੀ ਕਹੋਗੇ ਤੁਸੀਂ, ਕਿਉਂਕਿ ਇੱਕ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ ਕਾਨੂੰਨ ਦੀ ਸੰਘਰਸ਼ ਦੀ ਜਿਹੜੀ ਇਹ ਲੜਾਈ ਲੜਦਿਆਂ ਨੂੰ।
ਬੰਦੇ ਬਿਰਖ ਹੋ ਗਏ ਇਸ ਅਦਾਲਤ 'ਚ ਫੈਸਲਾ ਸੁਣਦਿਆਂ ਸੁਣਦਿਆਂ। ਸੋ ਇਹ ਪਾਤਰ ਸਾਹਿਬ ਦੀਆਂ ਜਿਹੜੀਆਂ ਇਹ ਰਚਨਾ ਹੈਗੀ, ਇਹ ਬੜਾ ਕੁਝ ਇਹਦੇ ਬਾਰੇ ਕਲੀਅਰ ਕਰਦੀ ਆ। ਸੋ ਆਪਣੇ ਪੁੱਤ ਦੇ ਕਾਤਲਾਂ ਨੂੰ ਜਾਂ ਮਤਲਬ ਆਪਾਂ ਕਹਿ ਸਕਦੇ ਹਾਂ ਆਪਣੇ ਪੁੱਤ ਦੇ ਕਤਲ ਦਾ ਇਨਸਾਫ ਲੈਣ ਲਈ ਜਿਸ ਤਰ੍ਹਾਂ ਬਲਕੌਰ ਸਿੰਘ ਹੋਣੀ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਉਹ ਵੀ ਪੂਰੀ ਦੁਨੀਆ ਦੇ ਸਾਹਮਣੇ ਹੈਗਾ।
ਹੂੰ
ਸੋ ਆਹ ਜਿਹੜਾ ਉਹਨਾਂ ਦੀ ਅੱਜ ਵਾਲੀ ਇਮੋਸ਼ਨਲ ਗੱਲ ਹੈਗੀ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਦੂਰੋਂ ਇਹਦੇ ਨਾਲ ਵੀਡੀਓ ਕਾਨਫਰੰਸ ਦੇ ਵਿੱਚ ਤਾਂ ਕੁਝ ਦਿਖਾਈ ਨਹੀਂ ਦਿੰਦਾ, ਕਮ ਸੇ ਕਮ ਮੇਰੇ ਸਾਹਮਣੇ ਇੱਕ ਵਾਰ ਮੈਨੂੰ ਦਿਖਾ ਤਾਂ ਦਿਓ ਵੀ ਉਹ ਕਾਤਲ ਹੈ ਜਿਹੜੇ ਉਹ ਕਿਹੋ ਜਿਹੇ ਨੇ, ਉਹਨਾਂ ਨੇ ਮੇਰੇ ਪੁੱਤ ਨੂੰ ਕਿਉਂ ਮਾਰਿਆ ਹੈਗਾ।
ਜੀ ਜੀ ਜੀ
ਸੋ ਵਾਕਈ ਉਹ ਚਾਹੁੰਦੇ ਆ, ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕੋਈ ਗੱਲ ਕਰਨੀ ਚਾਹੁੰਦੇ ਨੇਗੇ ਵੀ ਭਾਈ ਐਡਾ ਕੀ ਕਸੂਰ ਹੋ ਗਿਆ ਸੀਗਾ ਵੀ ਤੁਸੀਂ ਐਡੇ ਇੱਕ ਉਸ ਇਨਸਾਨ ਨੂੰ ਮਾਰਤਾ ਜਿਹਦੀ ਪੂਰੀ ਦੁਨੀਆ ਕਾਇਲ ਹੈ ਉਹ ਉਹਨਾਂ ਦੀ ਕਲਮ ਦੀ ਔਰ ਆਵਾਜ਼।
ਹੂੰ ਜੀ
ਸੋ ਦੇਖਦੇ ਹਾਂ ਹੁਣ ਅਦਾਲਤ ਨੇ ਵੀ ਉਹਨਾਂ ਦੀ ਫੀਲਿੰਗ ਨੂੰ ਸਮਝਿਆ ਗਾ। ਹੁਣ ਜਿਹੜਾ ਛੱਬੀ ਸਤੰਬਰ ਅੱਗੇ ਜਿਹੜੀ ਫੀਲਿੰਗ ਪਾਇਆ, ਉਹਦੇ ਕਿਹਾ ਵੀ ਫਿਜ਼ੀਕਲ ਤੌਰ ਤੇ ਉਹਨਾਂ ਨੂੰ ਲਿਆ ਕੇ ਜਿਹੜਾ ਹੈਗਾ ਪੇਸ਼ ਕੀਤਾ ਜਾਵੇ। ਸੋ ਮਤਲਬ ਵੀ ਪ੍ਰਸ਼ਾਸਨ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਕੋਈ ਐਡੀ ਵੱਡੀ ਨਹੀਂ ਜਿਸ ਤਰ੍ਹਾਂ ਬਣਾ ਰੱਖਿਆ ਵੀ ਉਹ ਤਾਂ ਮਤਲਬ ਬਾਹਰ ਹੀ ਨਹੀਂ ਆ ਸਕਦੇ ਹੈਗੇ। ਜੇ ਮਤਲਬ ਬਾਕੀ ਬੰਦਿਆਂ ਦੇ ਹੁਣ ਪਿਛਲੇ ਦਿਨਾਂ ਦੇ ਵਿੱਚ ਜਗਤਾਰ ਸਿੰਘ ਤਾਰੇ ਉਹਨਾਂ ਨੂੰ ਵੀ ਲਿਆ ਕੇ ਪੇਸ਼ ਕੀਤਾ ਗਿਆ, ਵੱਡੇ ਵੱਡੇ ਜਿਹੜੇ ਮਤਲਬ ਆਪਾਂ ਕਹਿ ਸਕਦੇ ਹਾਂਗੇ ਤੰਜ਼ੀਮਾਂ ਨਾਲ ਜੁੜੇ ਹੋਏ ਲੋਕ ਨੇਗੇ ਜਿਨ੍ਹਾਂ ਦੇ ਵੱਡੇ ਵੱਡੇ ਨਾਮ ਰਹੇ ਆ, ਅਪਰਾਧ ਦੀ ਦੁਨੀਆ ਦੇ ਵਿੱਚ ਵੀ ਵੱਡੇ ਨਾਮ ਆ, ਅਦਾਲਤਾਂ ਦੇ ਵਿੱਚ ਉਹਨਾਂ ਨੂੰ ਵੀ ਪੇਸ਼ ਕੀਤਾ ਜਾਂਦਾ ਰਿਹਾ ਹੈਗਾ। ਤੇ ਪਤਾ ਨਹੀਂ ਮਤਲਬ ਕਿਸ ਤਰ੍ਹਾਂ ਹੈਗਾ ਵੀ ਉਹਨਾਂ ਨੂੰ ਕਿਉਂ ਨਹੀਂ ਇਸ ਤਰ੍ਹਾਂ ਮਤਲਬ ਇਹ ਸ਼ੈਲਟਰ ਕਿਉਂ ਦਿੱਤਾ ਜਾਂਦਾ ਵੀ ਉਹਨਾਂ ਦੀ ਵੀਡੀਓ ਕਾਨਫਰੰਸ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ ਹੈਗਾ ਜੇਲ੍ਹ ਤੋਂ। ਇਹ ਵੀ ਕੋਈ ਨਾ ਕੋਈ ਕਾਰਨ ਤਾਂ ਹੈਗਾ, ਪਰ ਹੁਣ ਅਦਾਲਤ ਮਾਨਯੋਗ ਅਦਾਲਤ ਨੇ ਬਲਕੌਰ ਸਿੰਘ ਉਹਨਾਂ ਦੀ ਮੰਗ ਦੇ ਉੱਪਰ ਜੇਲ੍ਹ ਪ੍ਰਸ਼ਾਸਨ ਨੂੰ ਇਹ ਹੁਕਮ ਹੈ ਜਿਹੜੇ ਕਰ ਦਿੱਤੇ ਆ ਕਿ ਭਾਈ ਉਹਨਾਂ ਨੂੰ ਜਿਹੜਾ ਹੈਗਾ ਛੱਬੀ ਸਤੰਬਰ ਨੂੰ ਲਿਆ ਕੇ ਫਿਜ਼ੀਕਲ ਤੌਰ ਤੇ ਅਦਾਲਤ ਦੇ ਵਿੱਚ ਪੇਸ਼ ਕਰੋ। ਜੀ
ਜੀ ਸਰ, ਉਧਰੋਂ ਸੀਐਮ ਮਾਨ ਸਾਡੇ ਠੀਕ ਹੋ ਗਏ ਨੇ, ਉਹਨਾਂ ਦੇ ਵੱਲੋਂ ਅੱਜ ਜਿੱਥੇ ਅਹਿਮ ਐਲਾਨ ਕੀਤੇ ਗਏ ਨੇ, ਉੱਥੇ ਹੀ ਆਪਾਂ ਨਾਲ ਦੀ ਨਾਲ Sukhbir Badal ਨੂੰ ਲੈ ਕੇ ਵੀ ਗੱਲ ਕਰ ਲੈਂਦੇ ਹਾਂ, ਦੋਨੇ ਖਬਰਾਂ ਤੇ ਚਰਚਾ ਕਰ ਲਾਂਗੇ। Sukhbir Badal ਨੂੰ ਲੈ ਕੇ ਵੀ ਉਹਨਾਂ ਨੇ ਕਈ ਸਾਰੇ ਤੰਜ ਕੱਸੇ, ਖਾਸ ਕਰਕੇ ਜੇਕਰ ਬੀਜਾਂ ਦੀ ਗੱਲ ਕੀਤੀ ਜਾਵੇ ਤਾਂ, ਕਿਉਂਕਿ Sukhbir Badal ਨੇ ਕਿਹਾ ਕਿ ਇੱਕ ਲੱਖ ਏਕੜ ਜਿਹੜੇ ਜ਼ਮੀਨਾਂ ਦੇ ਲਈ ਉਹ ਕਣਕ ਦਾ ਬੀਜ ਦੇਣਗੇ, ਤਾਂ ਹੁਣ ਉਹਨਾਂ ਨੇ ਉਹਨਾਂ ਦੇ ਇਸ ਗੱਲ ਨੂੰ ਜਿਹੜੀ ਤੋਤਾ ਸਿੰਘ ਟਾਈਮ ਬੀਜ ਦਿੱਤੇ ਗਏ ਸੀ, ਜੋ ਘੁਟਾਲੇ ਦੀ ਜਾਂਚ ਅਜੇ ਵੀ ਚੱਲ ਰਹੀ ਆ, ਉਹਦੇ ਨਾਲ ਜੋੜਿਆ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਵੱਲੋਂ ਰਾਹਤ ਪੈਕੇਜ ਦਿੱਤਾ ਗਿਆ, ਇਹ ਕਿਹਾ ਗਿਆ ਕਿ ਜਲਦੀ ਹੀ ਜਿਹੜਾ ਗਿਰਦਾਵਰੀ ਕਰਕੇ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿਉਂਕਿ ਅੱਜ ਲੋਕਾਂ ਨੂੰ ਲੋੜ ਹੈ। ਤਾਂ ਇਹਨਾਂ ਦੋਨਾਂ ਖਬਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬੜੀ ਹਾਈ ਲੈਵਲ ਦੀ ਮੀਟਿੰਗ ਉਹਨਾਂ ਨੇ ਆ ਕੇ ਕੀਤੀ ਆ ਹਸਪਤਾਲ ਚੋਂ। ਸੋ ਹਸਪਤਾਲ 'ਚ ਜਿਹੜੀ ਉਹਨਾਂ ਦੀ ਪਹਿਲਾਂ ਆਪਾਂ ਖਬਰ 'ਚ ਜ਼ਿਕਰ ਕਰਕੇ ਹਟੇ ਆ ਵੀ ਉਹਨਾਂ ਦੀ ਮਨਕੀਰਤ ਨਾਲ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਆਈ ਆ, ਉਹਦੇ ਵਿੱਚ ਵੀ ਉਹਨਾਂ ਨੇ ਮਤਲਬ ਬਹੁਤ ਗੱਲਾਂ ਇਸ ਤਰ੍ਹਾਂ ਦੀਆਂ ਪੋਜ਼ੀਟਿਵ ਕੀਤੀਆਂ ਸੀ। ਛੋਟੇ ਕਿਸਾਨਾਂ ਦੇ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੇਖਿਆ ਜਾ ਸਕਦਾ ਵੀ ਕੋਈ ਜਿਹੜਾ ਉਹ ਕਰਜ਼ਾ ਹੈਗਾ ਛੋਟੇ ਕਿਸਾਨਾਂ ਦਾ, ਐਸਸੀ ਵਰਗ ਦਾ, ਕਿਸੇ ਦਾ ਮੱਝ ਲਈ ਲਿਆ, ਕਿਸੇ ਦਾ ਗਊ ਲਈ ਲਿਆ ਗਾ, ਜਿਹੜੀਆਂ ਇਸ ਤਰ੍ਹਾਂ ਦਾ ਮਤਲਬ ਛੋਟੇ ਛੋਟੇ ਕਰਜ਼ੇ ਜਿਹੜੇ ਲਏ ਵੇ ਆ, ਲੱਗਦਾ ਸਰਕਾਰ ਉਸ ਪਾਸੇ ਵੱਲ ਵੀ ਕਦਮ ਆ ਜਿਹੜੇ ਚੁੱਕ ਰਹੀ ਹੈਗੀ। ਸੋ ਅੱਜ ਵਾਲੀ ਹਾਈ ਲੈਵਲ ਜਿਹੜੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਮਤਲਬ ਜ਼ਿਲ੍ਹੇ ਦਾ ਆਪਣਾ ਸੂਬੇ ਦਾ ਸਾਰਾ ਪ੍ਰਸ਼ਾਸਨ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਨਾਲ ਜੁੜਿਆ ਹੋਇਆ ਸੀਗਾ। ਤੇ ਇਹਦੇ ਚ ਉਹ ਤੋਂ ਬਾਅਦ ਉਹਨਾਂ ਨੇ ਫਿਰ ਇੱਕ ਪ੍ਰੈਸ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਵੀ ਕੀਤੀ ਹੈਗੀ। ਤੇ ਉਹਨਾਂ ਨੇ ਕਿਹਾ ਵੀ Diwali ਤੋਂ ਪਹਿਲਾਂ ਪਹਿਲਾਂ ਜਿਹੜੇ ਮੁਆਵਜ਼ੇ ਦੇ ਚੈੱਕ ਨੇ ਇਹ ਅਸੀਂ ਪੀੜਤਾਂ ਤੱਕ ਪਹੁੰਚਾ ਦਿਆਂਗੇ। ਸੋ ਇਹ ਕਾਫੀ ਅਹਿਮ ਐਲਾਨ ਮੰਨਿਆ ਜਾਂਦਾ, ਜਦੋਂ ਇਸ ਤਰ੍ਹਾਂ ਟਾਈਮ ਬਾਉਂਡ ਹੋ ਜੇ ਨਾ ਕੋਈ ਚੀਜ਼, ਉਦੋਂ ਰਾਹਤ ਮਿਲਣ ਲਈ ਕਾਫੀ ਜਿਹੜੀਆਂ ਆਸਾਂ ਨੇ ਉਹ ਵੱਧ ਜਾਂਦੀਆਂ ਨੇ, ਨਹੀਂ ਲੋਕਾਂ ਨੂੰ ਹੁੰਦਾ ਵੀ ਲਮਕ ਜਾਂਦੀ ਹੈ ਗੱਲ, ਲੰਮਾ ਸਮਾਂ, ਮਤਲਬ ਇੱਕ ਵਾਰ ਐਲਾਨ ਹੋ ਜਾਂਦਾ ਫਿਰ ਉਹ ਬਾਅਦ ਦੇ ਵਿੱਚ ਕਦੋਂ ਹੁੰਦਾ, ਉਹ ਇੰਪਲੀਮੈਂਟ ਕਦੋਂ ਹੁੰਦਾ ਹੈਗਾ।
ਜੀ। ਹੂੰ।
ਸੋ ਇਹਨਾਂ ਨੂੰ ਅਮਲੀ ਜਾਮਾ ਜਿਹੜਾ ਪਹਿਨਾਉਣ ਦੀ ਅੱਜ ਗੱਲ ਕੀਤੀ ਆ ਵੀ Diwali ਤੋਂ ਪਹਿਲਾਂ ਪਹਿਲਾਂ ਹਰ ਪੀੜਤ ਨੂੰ ਜਿਹੜਾ ਅਸੀਂ ਮੁਆਵਜ਼ਾ ਉਹ ਦੇਵਾਂਗੇ। ਸਪੈਸ਼ਲ ਗਿਰਦਾਵਰੀ ਵੀ ਕਰਾਈ ਜਾਣੀ ਹੈਗੀ ਤੇ ਇਹ ਗਿਰਦਾਵਰੀ ਵੀ ਆ ਜਿਹੜੀ ਟਾਈਮ ਬਾਉਂਡ ਕਰਤੀ ਉਹਨਾਂ ਨੇ ਵੀ ਚਾਲੀ ਦਿਨਾਂ ਦੇ ਅੰਦਰ ਅੰਦਰ, ਤੀਹ ਤੋਂ ਚਾਲੀ ਦਿਨਾਂ ਦੇ ਅੰਦਰ ਅੰਦਰ ਇਹ ਜਿਹੜੀ ਗਿਰਦਾਵਰੀ ਹੈ ਇਹ ਕੀਤੀ ਜਾ ਜਾਵੇ।
ਜੀ। ਹੂੰ।
ਤੇ ਵੀਹ ਹਜ਼ਾਰ ਉਹਨਾਂ ਨੇ ਮੁਆਵਜ਼ਾ ਜਿਹੜਾ ਫਸਲ ਦਾ ਪ੍ਰਤੀ ਏਕੜ ਜਿਹੜੀ ਪੂਰੀ ਤਰ੍ਹਾਂ ਖਤਮ ਹੋ ਗਈ ਉਹਦਾ ਰੱਖਿਆ। ਹਾਲਾਂਕਿ ਜੇ ਆਪਾਂ ਕਹਿ ਸਕਦੇ ਹਾਂ ਉੱਦਾਂ ਜਿਹੜਾ ਸਰਕਾਰੀ ਤੌਰ ਤੇ ਪੰਦਰਾਂ ਹਜ਼ਾਰ ਹੀ ਹੈ, ਪਰ ਲੱਗਦਾ ਵੀ ਪੰਜ ਹਜ਼ਾਰ ਰੁਪਈਆ ਉਹਨਾਂ ਨੇ ਆਪਣੇ ਅਖਤਿਆਰੀ ਫੰਡ ਚੋਂ ਜਾਂ ਪੰਜਾਬ ਸਰਕਾਰ ਵੱਲੋਂ ਇਹਦੇ ਚ ਵੱਧ ਪਾਇਆ, ਤਾਂ ਵੀਹ ਹਜ਼ਾਰ ਉਹਨਾਂ ਨੇ ਪ੍ਰਤੀ ਏਕੜ ਇਹ ਗੱਲ ਆ ਜਿਹੜੀ ਕੀਤੀ ਹੈਗੀ।
ਜੀ।
ਤੇ ਉਹਨਾਂ ਨੇ ਇਹ ਵੀ ਕਿਹਾ ਵੀ ਪਿੰਡ ਪਿੰਡ ਜਾ ਕੇ ਮਤਲਬ ਇਸ ਤਰ੍ਹਾਂ ਦੀ ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਡਿਊਟੀ ਲਈ ਵੀ ਹਰ ਪਿੰਡ ਜਾ ਕੇ ਨੁਕਸਾਨ ਦਾ ਜਿਹੜਾ ਜਾਇਜ਼ਾ ਉਹ ਲਿਆ ਜਾਵੇ, ਗਿਰਦਾਵਰੀਆਂ ਤੋਂ ਬਾਅਦ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾਊਗੀ।
ਜੀ। ਹੂੰ।
ਤੇ ਇਸੇ ਤਰ੍ਹਾਂ ਹੀ ਮਤਲਬ ਉਹਨਾਂ ਨੇ ਮਕਾਨਾਂ ਦੇ ਨੁਕਸਾਨ ਲਈ ਚਾਲੀ ਹਜ਼ਾਰ ਰੁਪਇਆ, ਪਸ਼ੂ ਦਾ ਆ ਜੇ ਮੌਤ ਹੋਈ ਆ ਉਹਦੇ ਲਈ ਸਾਢੇ ਸੈਂਤੀ ਹਜ਼ਾਰ, ਤੇ ਉਹਨਾਂ ਨੇ ਇਹ ਵੀ ਕਿਹਾ ਵੀ ਪਚਵੰਜਾ ਲੋਕਾਂ ਦੀ ਜਿਹੜੀ ਮੌਤ ਹੋਈ ਆ ਉਹਦੇ ਬਿਆਲੀ ਲੋਕਾਂ ਨੂੰ ਅਸੀਂ ਮੁਆਵਜ਼ਾ ਜਿਹੜਾ ਹੈਗਾ ਦੋ ਦੇ ਚੈੱਕ ਆ ਉਹ ਚਾਰ ਚਾਰ ਲੱਖ ਵਾਲੇ ਉਹ ਦੇ ਚੁੱਕੇ ਹੈਗੇ, ਉਹਨਾਂ ਤੱਕ ਪਹੁੰਚ ਗਏ ਹੈਗੇ।
ਜੀ।
ਸੋ ਇਹਦੇ 'ਚ ਉਹਨਾਂ ਨੇ ਇਹ ਵੀ ਕਿਹਾ ਨਾਲ ਵੀ ਜੇ ਕੋਈ ਅਧਿਕਾਰੀ ਇਹਦੇ 'ਚ ਪੁੱਠਾ ਸਿੱਧਾ ਕੰਮ ਕਰੂਗਾ ਤਾਂ ਉਹਨੂੰ ਵੀ ਟੰਗ ਦਿਆਂਗੇ। ਉਹਨਾਂ ਨੂੰ ਵੀ ਚੇਤਾਵਨੀ ਇੱਕ ਤਰ੍ਹਾਂ ਨਾਲ ਦਿੱਤੀ ਹੈ, ਜੰਗੀ ਪੱਧਰ ਤੇ ਮੁਆਵਜ਼ਾ ਦੀ ਜਿਹੜੀ ਕੀਤੀ ਹੈਗੀ।
ਹੂੰ।
ਸੋ ਲੱਗਦਾ ਵੀ ਉਹ ਹਸਪਤਾਲ ਤੋਂ ਆਉਣ ਤੋਂ ਬਾਅਦ ਸੀਐਮ ਹੁਣ ਸਾਨੂੰ ਇਸ ਹੜ੍ਹ ਪੀੜਤਾਂ ਵਾਲੇ ਮਾਮਲੇ ਦੇ ਵਿੱਚ ਕਾਫੀ ਸਰਗਰਮ ਦਿਖਾਈ ਦੇ ਰਹੇ ਨੇ ਔਰ ਆਉਣ ਦਿਨਾਂ ਦੇ ਵਿੱਚ ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਚੰਗੇ ਰਿਜ਼ਲਟ ਵੀ ਸਾਹਮਣੇ ਆਉਣਗੇ। ਜੀ
ਜੀ ਸਰ, ਜਾਂਦੇ ਜਾਂਦੇ ਕੰਗਨਾ ਨਾਲ ਜੁੜੀ ਵੀ ਇੱਕ ਖਬਰ ਸੀ, ਉਹ ਵੀ ਜਾਂਦੇ ਜਾਂਦੇ ਆਪਾਂ ਡਿਸਕਸ ਕਰ ਲੈਂਦੇ ਹਾਂ ਕਿ ਜਿਸ ਤਰ੍ਹਾਂ ਕੰਗਨਾ ਰਣੌਤ ਆਪਣੇ ਬਿਆਨਾਂ ਕਰਕੇ ਆਏ ਦਿਨ ਚਰਚਾ 'ਚ ਰਹਿੰਦੀ ਹੈ, ਤਾਂ ਕਿਸਾਨ ਅੰਦੋਲਨ ਦੌਰਾਨ ਉਹਨਾਂ ਨੇ ਬੀਬੀਆਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ ਕਿ ਸੌ ਸੌ ਤੇ ਦਿਹਾੜੀ ਤੇ ਆ ਜਾਂਦੀ ਹੈ। ਉਸ ਤੋਂ ਬਾਅਦ ਮਾਨਹਾਨੀ ਦਾ ਜਿਹੜਾ ਕੇਸ ਹੈ ਬੀਬੀ ਦੁਆਰਾ ਕੀਤਾ ਜਾਂਦਾ ਤੇ ਅੱਜ ਉਸ ਤੇ ਕੰਗਨਾ ਨੇ ਉਹ ਕੈਂਸਲ ਕਰਨ ਲਈ ਇੱਕ ਪਟੀਸ਼ਨ ਦਾਇਰ ਕੀਤੀ ਸੀ, ਤਾਂ ਕੋਰਟ ਦੇ ਵੱਲੋਂ ਉਹਨਾਂ ਨੂੰ ਰਾਹਤ ਨਹੀਂ ਮਿਲੀ ਹੈ। ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਆਪਣੇ ਬਿਆਨਾਂ ਕਰਕੇ ਕੰਗਨਾ ਰਣੌਤ ਆਏ ਦਿਨ ਛਾਏ ਰਹਿੰਦੇ ਨੇ ਸੁਰਖੀਆਂ ਦੇ ਵਿੱਚ?
ਬਿਲਕੁਲ ਜੀ, ਉਹ ਕਹਿੰਦੇ ਹੁੰਦੇ ਆ ਵੀ ਇਹ ਜਿਹੜੀ ਜ਼ੁਬਾਨ ਹੈਗੀ, ਇਹ ਜਿਹਨੂੰ ਜ਼ੁਬਾਨ ਰੋਗ ਹੋ ਜੇ ਉਹਨੂੰ ਇਹ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈਗਾ ਜਦੋਂ ਵੀ ਕਿਤੇ, ਕਿਉਂਕਿ ਉਹਨੂੰ ਇਹ ਜ਼ੁਬਾਨ ਰੋਗ ਹੈ। ਉਹਨਾਂ ਉਹਨਾਂ ਨੇ ਜਦੋਂ ਵੀ ਕੋਈ ਨਾ ਕੋਈ ਗੱਲ ਕਰਨੀ ਆ, ਸੋ ਇਸ ਤਰ੍ਹਾਂ ਦੀ ਵੀ ਕਰਨੀ ਆ ਜਿਹਦਾ ਮੁੜ ਕੇ ਮਤਲਬ ਕਾਫੀ ਵਿਵਾਦ ਬਣ ਜੇ। ਉਹ ਇਸ ਤਰ੍ਹਾਂ ਬਹੁਤ ਸਾਰੀਆਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਵਿਵਾਦ ਵਿਵਾਦ ਬਣੀਆਂ ਨੇ।
ਹਮ।
ਵੀ ਜ਼ੁਬਾਨ ਕਹਿੰਦੇ ਹੁੰਦੇ ਆ ਵੀ ਆਪਣੀ ਪੰਜਾਬੀ ਦੀ ਕਹਾਵਤ ਹੈ ਵੀ ਜ਼ੁਬਾਨ ਕਹਿੰਦੀ ਹੈ ਵੀ ਗੱਲ ਕਹਿੰਦੀ ਹੈ ਵੀ ਤੂੰ ਮੈਨੂੰ ਮੂੰਹ ਚੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾ ਦੂੰਗੀ।
ਜੀ।
ਸੋ ਉਸ ਤਰ੍ਹਾਂ ਦੀ ਗੱਲ ਹੈ ਜਿਹੜੀ ਉਹ ਕੰਗਣਾ ਰਣੌਤ ਵਾਲੇ ਮਾਮਲੇ ਦੇ ਵਿੱਚ ਉਹਨਾਂ ਤੇ ਢੁਕਦੀ ਹੈਗੀ।
ਜੀ।
ਉਹਨਾਂ ਨੇ ਇੱਥੋਂ ਤੱਕ ਕਿ ਆਪਣੀਆਂ ਇਹਨਾਂ ਹਰਕਤਾਂ ਦੇ ਲਈ ਇੱਕ ਵਾਰ ਥੱਪੜ ਤੱਕ ਖਾ ਲਿਆ। ਸੋ ਉਹ ਫਿਰ ਮਤਲਬ ਹਟ ਨਹੀਂ ਸਕਦੇ, ਉਹਨਾਂ ਨੂੰ ਫੇਰ ਦੁਬਾਰੇ ਕੋਈ ਨਾ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਹੁਣ ਵੀ ਲਗਾਤਾਰ ਪਿਛਲੇ ਸਮੇਂ ਦੌਰਾਨ ਵੀ ਉਹਨਾਂ ਨੇ ਪੰਜਾਬ ਨੂੰ ਲੈ ਕੇ ਕਈ ਗੱਲਾਂ ਇਸ ਤਰ੍ਹਾਂ ਦੀਆਂ ਕੀਤੀਆਂ ਨੇਗੀਆਂ।
ਜੀ।
ਸੋ ਅਦਾਲਤ ਨੇ ਉਹਨਾਂ ਨੂੰ ਕਿਹਾ ਵੀ, ਉਹਨਾਂ ਨੇ ਕਿਹਾ ਸੀ ਮੇਰੇ ਤੇ ਮਤਲਬ ਜਿਹੜਾ ਇਹ ਕੇਸ ਆ ਨਾ ਚਲਾਇਆ ਜਾਵੇ ਮਾਣਹਾਨੀ ਵਾਲਾ, ਸੌ ਸੌ ਰੁਪਈਏ ਤੇ ਉਹਨਾਂ ਨੇ ਕਿਹਾ ਸੀ ਕਿਸਾਨ ਔਰਤਾਂ ਜਿਹੜੀਆਂ ਲਿਆਂਦੀਆਂ ਹੋਈਆਂ ਨੇਗੀਆਂ, ਜਿਹੜੀਆਂ ਧਰਨਿਆਂ ਦੇ ਵਿੱਚ ਉਸ ਸਮੇਂ ਬੈਠੀਆਂ ਸੀ ਜਾਂ ਬੀਬੀਆਂ ਸੇਵਾ ਕਰ ਰਹੀਆਂ ਸੀਗੀਆਂ।
ਜੀ। ਜੀ।
ਤੋ ਉਹਦੇ ਵਿੱਚ ਹੁਣ ਅਦਾਲਤ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ, ਉਹਨਾਂ ਨੂੰ ਕਹਿ ਦਿੱਤਾ ਵੀ ਅਦਾਲਤ ਮਤਲਬ ਅਸਲ ਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਸਰਕਾਰ ਦੇ ਵਿੱਚ ਉਹਨਾਂ ਦੀ ਤੂਤੀ ਬੋਲਦੀ ਆ ਤਾਂ ਉਹਨਾਂ ਨੂੰ ਕੋਈ ਵੀ ਰੋਕਣ ਟੋਕਣ ਵਾਲਾ ਨਹੀਂ ਹੈ, ਪਰ ਮਾਨਯੋਗ ਅਦਾਲਤ ਹੈ, ਅਦਾਲਤਾਂ ਤੇ ਵਿਸ਼ਵਾਸ ਹੈ ਲੋਕਾਂ ਨੂੰ।
ਜੀ। ਹੂੰ।
ਸੋ ਇਸੇ ਕਰਕੇ ਅਦਾਲਤਾਂ ਦੇ ਉੱਪਰ ਜਿਹੜਾ ਵਿਸ਼ਵਾਸ ਬਣਿਆ ਰਹਿੰਦਾ, ਜਦੋਂ ਇਸ ਤਰ੍ਹਾਂ ਦੇ ਫੈਸਲੇ ਆਉਂਦੇ ਆ, ਜਿਹੜੇ ਇਸ ਤਰ੍ਹਾਂ ਦੇ ਹੈਂਕੜਬਾਜ਼ ਲੋਕ ਹੁੰਦੇ ਆ, ਉਹਨਾਂ ਨੂੰ ਉਹਨਾਂ ਦੀ ਔਕਾਤ ਦਿਖਾਉਣ ਦੀ ਗੱਲ ਆ ਜਿਹੜੀ ਜਦੋਂ ਕੀਤੀ ਜਾਂਦੀ ਆ ਤਾਂ ਉਹ ਉਹਦੇ ਨਾਲ ਮਾਨਯੋਗ ਅਦਾਲਤ ਦੇ ਉੱਪਰ ਲੋਕਾਂ ਦਾ ਭਰੋਸਾ ਹੋਰ ਵੱਧਦਾ ਹੈਗਾ।
ਜੀ।
ਸੋ ਵਾਕਈ ਵਧੀਆ ਫੈਸਲਾ ਅਦਾਲਤ ਨੇ ਇਹਦੇ ਵਿੱਚ, ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਉਹਨਾਂ ਨੂੰ ਟੋਕਿਆ ਗਾ, ਇਸ ਦੇ ਵਿੱਚ ਜਿਸ ਤਰ੍ਹਾਂ ਦੀ ਟਿੱਪਣੀਆਂ ਕੀਤੀਆਂ ਨੇ, ਲੱਗਦਾ ਇਹਦੇ ਵਿੱਚ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਹੋਰ ਉਹਨਾਂ ਨੂੰ ਸਾਹਮਣਾ ਕਰਨਾ ਪਊਗਾ ਇਸ ਮਾਮਲੇ ਦੇ ਵਿੱਚ।
ਜੀ। ਹੂੰ।
ਜੀ
ਜੀ ਅ, ਬਿਲਕੁਲ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਟਿੱਪਣੀਆਂ ਕੀਤੀਆਂ ਅਦਾਲਤ ਨੇ, ਤਾਂ ਇਹ ਤੱਕ ਕਹਿ ਦਿੱਤਾ ਕਿ ਤੁਸੀਂ ਉਹਨਾਂ ਨੇ, ਕਿਉਂਕਿ ਕੰਗਨਾ ਰਣੌਤ ਕਹਿ ਰਹੇ ਸੀ ਕਿ ਉਹਨਾਂ ਨੇ ਟਵੀਟ ਤੇ ਰੀਟਵੀਟ ਕੀਤਾ, ਪਰ ਅਦਾਲਤ ਦਾ ਕਹਿਣਾ ਸੀ ਕਿ ਤੁਸੀਂ ਰੀਟਵੀਟ ਦੇ ਵਿੱਚ ਜਿਹੜਾ ਮਸਾਲਾ ਲਾਇਆ, ਤਾਂ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੇ ਨਾਲ ਝਾੜ ਚੰਬ ਜ਼ਰੂਰ ਹੋਈ ਹੈ।
ਹਾਂ,
ਜਗਸੀਰ ਸਰ, ਤੁਸੀਂ ਸਾਡੇ ਨਾਲ ਜੁੜੇ, ਅਹਿਮ ਖਬਰਾਂ ਤੇ ਅਸੀਂ ਚਰਚਾ ਕੀਤੀ ਹੈ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਕਰੰਟ ਖਬਰਾਂ, ਨਵੀਆਂ ਖਬਰਾਂ ਲੈ ਕੇ ਇਸੇ ਟਾਈਮ ਹਾਜ਼ਰ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ।